ਨੇ ਮੀਟ ਬਣਾਇਆ ਸੀ ਜਿੱਦਣ ਰਾਤ ਖਾ ਕੇ ਅੱਛ ਅੱਛ ਕਰਨ ਡਏ।
ਕਿੰਨੇ?
ਜਿਹੜਾ ਸ਼ੇਰ ਦੇ ਕੇ ਆਇਆ ਸੀ।
ਬੜਾ ਸਵਾਦ ਬਣਾਇਆ।
ਪਿੰਦਰ ਨੇ ਬਣਾਇਆ।
ਉਹ ਦੁਨੀਆ ਸਾਰੀ
ਆਂਦੇ ਬਹੁਤ ਸਵਾਦ ਬਣੀ।
ਨਾ।
ਮੈਂ ਤੇ ਖਾਂਦੀ ਨਹੀਂ,
ਅੱਛ ਅੱਛ ਕਰ ਉੱਠੀ।
ਨਹੀਂ, ਬੜਾ ਸਵਾਦ ਹੀ
ਮੈਂ ਐਂ ਲੱਗੀ ਹਾਂ।
ਬਹੁਤ ਜ਼ਿਆਦਾ ਵੀ ਉਹਦੇ ਨਾ ਵੀ ਭੁੱਲ ਗਏ।
ਮੀਟ ਵਾਕਿਆ ਹੀ। ਪਤਾ ਨਹੀਂ ਤੁੱਕੇ ਨਾਲ ਬਣ ਗਿਆ ਤਾਂ ਤੁੱਕੀ।
ਵੇਲਾ
ਨਹੀਂ ਨਹੀਂ,
ਤੁੱਕੇ ਤੁੱਕਾ ਹੀ ਲੱਗਾ।
ਵੇਲਾ ਵੇਖ ਲਾ।
ਆ ਜਿੱਦਾਂ ਤੁਹਾਨੂੰ ਦੱਸਣ ਡਏ ਏਦਾਂ ਹੀ
ਤੁੱਕਾ ਵਾਊ।
ਏਦਾਂ ਹੀ ਬਣਾਇਆ ਹੈ।
ਉਹਨੂੰ ਭੁੰਨ ਭੁੰਨ ਕੇ ਫਾਰਮੂਲਾ ਲਾਇਆ ਹੈ।
ਇਹ ਗੈਸਟ ਤੇ ਗੈਸਟ ਡਏ ਆ। ਨਾ ਇਹ ਬ੍ਰੇਕਫਾਸਟ ਆ, ਨਾ ਇਹ ਲੰਚ ਆ।
ਟਾਈਮ ਨਾਲ ਗੁਰਕੀ ਜਾਂਦਾ ਬਾਅਦ ਚੋਂ।
ਕਿਲੋ ਹੱਡੀਆਂ ਚੱਬੀਆਂ ਤੇ ਉਹਨੂੰ ਠੰਡ ਕਿੱਥੋਂ ਲੱਗਣੀ ਉਹਨੂੰ ਤਾਂ ਮੈਨੂੰ ਲੱਗਦਾ।
ਨਹੀਂ, ਇਹ ਛੱਤੀ ਚ ਲੇਟਣ ਡਿਆ ਦੁਪਹਿਰੇ, ਸਵੇਰੇ ਸਵੇਰੇ। ਉਹ ਆਂਦੇ ਕੁੜੀਆ ਕਿਹੜੀ ਨਸਲ ਹੈ ਛੋਟੀ ਉਹ ਆਂਦੇ।
ਇਹ ਆ ਸਾਡੇ ਪਰਿਵਾਰ ਦੇ ਮੈਂਬਰ ਪੂੜੀਆਂ ਦਾ ਮਜ਼ਾ ਲੈਂਦੇ ਹੋਏ, ਕਈਆਂ ਦਾ ਸਾਹ ਨਿਕਲਣ ਡਿਆ, ਕਈਆਂ ਦਾ ਨਹੀਂ ਨਿਕਲਣ ਡਿਆ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਸਾਰਿਆਂ ਦਾ। ਤੇ ਅੱਜ ਜਿਸ ਤਰ੍ਹਾਂ ਕਿ ਧੁੰਦ ਬੜੀ ਪਈ ਆ, ਬਹੁਤ ਜ਼ਿਆਦੀ ਆ। ਸਵੇਰ ਦਾ ਦਿਨ ਵੀ ਨਹੀਂ ਲੱਗਾ ਤੇ ਧੁੰਦ ਜਿਉਂ ਜਿਉਂ ਦਿਨ ਚੜ੍ਹਦਾ ਜਾਂਦਾ ਹੋਰ ਵੱਧਦੀ ਜਾਂਦੀ।
ਆਪਾਂ ਕਿੱਦਾਂ ਲੈ ਲਈਏ ਨਾਲ ਕੀਰਤਨ ਪਰਖੀ ਆ ਵੀ ਕਿੱਥੇ ਚੱਲ।
ਔਰ ਅੱਜ ਸਾਡੇ ਪਰਿਵਾਰ ਦੇ ਵਿੱਚ ਸਾਰਿਆਂ ਦੀ ਰੋਟੀ ਇਕੱਠੀ ਸੀ, ਕਿਉਂਕਿ ਗੈਸਟ ਆਏ ਸੀ ਤੇ ਉਹਨਾਂ ਨੇ ਜਾਣਾ ਸੀ ਵਾਪਸ ਬਾਹਰ। ਤੇ ਰੋਟੀ ਦਾ ਆਨਾ ਹੈ ਵੀ ਚਲੋ ਸਾਰੇ ਇੱਕੇ ਥਾਂ ਹੀ ਖਾਂਦੇ ਹੁੰਦੇ ਆ। ਸਾਡੇ ਅੱਗੇ ਪਰਿਵਾਰ ਦੇ ਵਿੱਚ ਜਦੋਂ ਅਸੀਂ ਇਕੱਠੇ ਹੋਈਏ ਸਾਰੇ, ਕਿਸੇ ਦਾ ਗੈਸਟ ਆਇਆ ਹੋਵੇ ਸਾਂਝਾ, ਤੇ ਫਿਰ ਇੱਕੇ ਥਾਂ ਹੀ ਰੋਟੀ ਬਣਦੀ ਆ। ਤੁਸੀਂ ਦੇਖ ਸਕਦੇ ਜੀ ਸਾਡੇ ਇਹ ਛੋਟੇ ਭਰਾ ਦਾ ਘਰ ਆ ਮੇਰੇ। ਔਰ ਆਹ ਜਿਹੜਾ ਘੜੋਕਾ ਪਿੱਛੇ ਲੱਗਾ, ਇਹ ਦੇਸੀ ਜੁਗਾੜ ਸੀ ਸਾਡੇ ਕਿਸੇ ਟਾਈਮ, ਇਹ ਤਾਂ ਹੁਣ ਖਤਮ ਹੋ ਗਿਆ। ਕਿਸੇ ਕੋਲ ਡੱਕਣ ਨੂੰ ਪਿੰਡ 'ਚ ਜਗ੍ਹਾ ਹੈ ਨਹੀਂ, ਉਹ ਇੱਥੇ ਰੋਕ ਜਾਂਦੇ ਹਵੇਲੀ 'ਚ। ਤੇ ਆਹ ਦੇਖ ਸਕਦੇ ਹੋ ਤੁਸੀਂ ਝੌਂਪੜੀਆਂ ਝਾਪੜੀਆਂ ਬਣੀਆਂ, ਬੜਾ ਸੋਹਣਾ ਫੁੱਲ ਬੂਟੇ ਲੱਗੇ ਪਿੱਛੇ, ਬੜਾ ਵਧੀਆ ਮਾਹੌਲ ਆ। ਤੇ ਜੇ ਆਪਾਂ ਮੈਂ ਹੈਂ
ਬੰਨੇ ਛੋਲੇ ਪੂਰੀਆਂ ਹੁਣ ਛੋਲੇ ਪੂਰੀਆਂ ਚੱਲਣੀਆਂ।
ਚਲੋ ਮੈਂ ਇਹ ਛੋਟੀਆਂ ਛੋਟੀਆਂ ਸਾਂਝਾਂ ਤੁਹਾਡੇ ਨਾਲ ਪਾਉਂਦਾ ਰਹੂੰਗਾ। ਮਿਲਦੇ ਹਾਂ ਆਪਾਂ ਇੱਦਾਂ ਹੀ, ਤੁਹਾਡੇ ਨਾਲ ਹੀ ਅੱਜ ਬਣੇ ਰਵਾਂਗੇ। ਤੇ ਅੱਜ ਅਸੀਂ ਚੱਲੇ ਹੁਣ ਪੱਟੀਆਂ, ਸਾਡੇ ਇੱਥੋਂ ਸ਼ਹਿਰ ਪੈਂਦਾ ਪੱਟੀ, ਉੱਥੋਂ ਸਮਾਨ ਸਮੂਨ ਲਿਆਉਂਦੇ ਆ। ਤੇ ਇੱਥੋਂ ਬਣਿਆ ਬੱਕਰਾ ਬੁੱਕਰਾ ਮਿਲ ਜਾਂਦਾ, ਬੱਕਰਾ ਲਿਆ ਕੇ ਤੇ ਫਿਰ ਇਹ ਮੇਰਾ ਡੌਗੀ ਆ ਦੇ।
ਬੈਠੋ, ਆਇਓ।
ਗੱਡੀ ਮੈਂ ਚਲਾਵਾਂਗਾ, ਚਲਾਏਗਾ?
ਚਲਾ ਨਾ ਮੈਂ।
ਚੱਲ ਚੱਲ ਚੱਲ।
ਆਪਾਂ ਜਾਣਾ ਜੀ ਕਿੱਥੋਂ ਮੁੜੀ ਦਾ।
ਫਾਟਕ ਤੋਂ।
ਦੇਖੋ ਧੁੰਦ ਵੇਖ ਸਕਦੇ ਤੁਸੀਂ
ਨਹੀਂ ਨਹੀਂ, ਜਾਣਾ ਜਿੱਥੇ ਮੰਡੀ ਨੂੰ ਮੁੜੀ ਦਾ।
ਕਿੰਨੀ ਗਹਿਰੀ ਹੈ। ਚਲੋ ਇੱਦਾਂ ਹੀ ਆਪਾਂ ਦੋਸਤੋ ਆ ਦੇਖ ਰਹੇ ਜੇ ਤੁਸੀਂ ਵੀ ਅਸੀਂ ਅੱਜ ਤੁਹਾਨੂੰ ਅੱਗੇ ਮੈਂ ਕਿਹਾ ਸੀ ਵੀ ਅੱਜ ਰੋਟੀ ਰਾਟੀ ਦਾ ਇਕੱਠਿਆਂ ਦਾ ਇੰਤਜ਼ਾਮ ਸੀ ਸਾਰੇ ਪਰਿਵਾਰ ਦੀ। ਤੇ ਇਹ ਮੇਰੇ ਭਤੀਜੇ ਆ, ਇਹ ਅੱਜ ਹੀ ਕਾਬੂ ਆਏ ਮੇਰੇ ਕੈਮਰੇ ਦੀ ਅੱਖ 'ਚ ਅੱਜ। ਵੇਖਣ ਨੂੰ ਮਾਊ ਜਿਹੇ ਲੱਗਦੇ ਪਰ ਅੱਤ ਸ਼ੈਤਾਨ ਨੇ ਦੋਵੇਂ। ਓਏ ਕਰਨੀ ਕੋਈ ਗੱਲ?
ਹਾਂਜੀ। ਨਹੀਂ ਕਰੋ।
ਇਹ ਪਿੱਛੇ ਮੇਰਾ ਬ੍ਰਦਰ ਆ ਛੋਟਾ, ਵੇਖੀ, ਇਹ ਪ੍ਰਤਾਪ ਸਿੰਘ ਇਹਦਾ ਨਾਂ, ਇਹ ਪੁਲਿਸ ਚੋਂ ਰਿਟਾਇਰਡ ਨੇ। ਤੇ ਆਹ ਲਓ ਜੀ, ਕਰੋ ਗੱਲ ਕੋਈ। ਕਿੱਦਾਂ ਹੁਣ ਤੁਹਾਡੀ ਬੋਲਦੀ ਨੀ ਹੈਂ?
ਗੱਲ ਕੀ ਕਰਨੀ, ਠੰਡ ਬਹੁਤ ਜ਼ਿਆਦਾ ਹੋਈ ਪਈ ਹੈ ਤੇ।
ਧੁੰਦ ਬਹੁਤ ਜ਼ਿਆਦਾ, ਤੂੰ ਅੱਗੇ ਧਿਆਨ ਰੱਖੀ, ਤੂੰ ਸਾਡੀ ਹੋਰ ਕਿਸੇ ਨਾਲ ਗੱਲ ਕਰਾ ਦੀ
ਸਾਬਾ ਗੁਰਦਾਰੇ।
ਇਹ ਤਾਂ ਜਿਹੜਾ ਉੱਥੋਂ ਪਹਿਲਾਂ
ਮੁੜ ਕੇ।
ਗੁਰਦਾਰੇ ਕੀ ਪ੍ਰੋਗਰਾਮ?
ਹੈਂ?
ਗਾਣੇ ਦਾ ਕੰਮ ਦਾ ਭੋਗ
ਅੱਛਾ, ਉੱਥੇ ਕੀ ਹੋਣਾ?
ਉਹ ਫਿਰ ਨਾ ਉਹ ਰੇਤ ਭੋਗ ਭਾਵੇਂ ਕੱਲ ਪਰਸੋਂ, ਕੱਲ ਵੀ ਉਹਨੇ ਲੇਟ ਕਰਤਾ ਭੋਗ ਦਾ।
ਚਲੋ,
ਸਾਬੀ ਨੇ ਆਉਣਾ ਜੀ ਜਦੋਂ ਕੰਮ ਰੈਡੀ ਹੋ ਗਿਆ ਸਾਰਾ।
ਇਹ ਆ ਗੱਡੀ ਦਾ ਅੰਦਰ ਦਾ ਮੰਜ਼ਰ।
ਬਾਹਰ ਦਾ ਵੀ ਦਿਖਾਓ ਮਾੜਾ
ਉਹਨੇ ਆਉਣਾ ਹੀ ਘੰਟਾ
ਹੈਂ?
ਜਿਹਾ, ਬਾਹਰ ਦਾ ਵੀ ਦਿਖਾਓ ਮਾੜਾ ਜਿਹਾ।
ਭਰ ਕੇ ਆਏ ਨਾ ਵੀ ਉਹਨੇ।
ਬਾਹਰ ਦਾ ਤੇ ਬੁਰਾ ਹਾਲ ਆ, ਇਹ ਵੇਖ ਸਕਦੇ ਜੇ ਤੁਸੀਂ, ਬਾਹਰ ਕੋਈ ਦਿਖਾਈ ਨਹੀਂ ਦੇ ਰਿਹਾ। ਮਸਾਂ ਹੀ ਅੱਧੀ ਕੁ ਫਰਲਾਂਗ ਤੱਕ ਲਾਈਟਾਂ ਲੂਟਾਂ ਆਉਂਦੀਆਂ ਨਜ਼ਰ ਆਉਂਦੀਆਂ, ਬਾਕੀ ਕੋਈ ਨਜ਼ਰ ਨਹੀਂ ਆਉਂਦਾ।
ਆਣੀ ਉਹ ਆਪਣਾ ਬਾਈਕਾਟ ਕਰਦੇ ਪਿੰਡੋਂ।
ਹਾਂ, ਪਰਲੇ ਬੰਨੇ ਉਹਨਾਂ ਦਾ ਲੱਤ ਤੋੜ ਦੋ।
ਆਹੋ, ਇੱਧਰ ਉਹਨਾਂ ਬਾਥਰੂਮ ਪਾ ਕੇ ਗੱਲ ਪਾਉਂਦੇ।
ਹਾਂ,
ਓਏ ਸੌਰਵ,
ਹੂੰ।
ਕਿੱਦਾਂ ਦਾ ਲੱਗ ਰਿਹਾ ਪੱਟੀ ਸ਼ਹਿਰ ਤੈਨੂੰ ਫਿਰ?
ਵਧੀਆ ਲੱਗਣ ਦਿਆ ਤੇ
ਹੈਂ?
ਬਹੁਤ ਵਧੀਆ ਲੱਗ ਰਿਹਾ।
ਵਧੀਆ ਲੱਗਣ ਦਿਆ, ਭੀੜ ਬੜੀ ਹੈ, ਭੀੜ ਬੜੀ ਹੈ।
ਆਹ
ਰਾਤੀ ਇੱਥੋਂ ਖੜਿਆ 2-2.5 ਕਿਲੋ ਇੱਥੋਂ ਇਹਨਾਂ ਕੋਲੋਂ।
ਅੱਛਾ, ਕਿਤੋਂ?
ਹਾਂ,
ਇਹਨਾਂ ਤੋਂ ਆ ਬਣਿਆ ਐਵਰਗ੍ਰੀਨ ਵਾਲਿਆਂ ਤੋਂ
ਹਾਂ ਹਾਂ ਹਾਂ,
ਬਣਿਆ ਬਣਾਤਾ ਤੂੰ।
ਆ? ਮੈਂ ਵੀ ਲੈ ਜਾਂਦਾ ਹੁੰਦਾ ਕਿਸੇ ਵੇਲੇ ਇਹਨਾਂ ਤੋਂ।
ਆਹ ਟਾਈਗਰ ਤੋਂ ਸਮਾਨ ਵੇਰ ਗਿਆ ਸੀ, ਫੇਰ ਪਛਾਣ ਕੇ ਬਹਿ ਗਿਆ, ਫੇਰ ਉਹਨੇ ਆਹ ਮੈਨੂੰ ਛੱਡਣਾ ਨਹੀਂ।
ਟਾਈਗਰ
ਇਹ ਕਹਿੰਦਾ ਸੌਂ ਗਾਲੀ ਆਂਦੇ ਮੀਟ ਖਾਣਾ ਹੀ ਖਾਣਾ।
ਹਾਂ,
ਟਾਈਗਰ ਰਾਤ ਰੋਟੀ ਨਹੀਂ ਖਾਧੀ ਤੇ ਮੈਨੂੰ ਮਗਰੀਨ ਕਹਿੰਦੀ ਇਹ ਨਾ
ਲੈ,
ਰਾਤ ਦੇ ਢਿੱਲ, ਰਾਤ ਨਹੀਂ ਇਹਨੂੰ ਕੁਝ ਪਿਆ, ਰਾਤ ਦੇ ਚਲੇਗਾ, ਦਿਨੇ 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 ਇਹਦੀ ਠੰਡ ਲਾਤੀ ਟਾਈਮ ਨਹੀਂ।
ਇਹ ਬਿਮਾਰ ਹੋ ਗਿਆ, ਠੰਡ ਲੱਗ ਗਈ।
ਜਿਹਨੇ ਟਾਈਮ ਨਾ ਗੁਰਕੀ ਨਹੀਂ ਜਾਂਦਾ ਇਹ ਅੱਜ
ਕਿਲੋ ਹੱਡੀਆਂ ਚੱਬੀਆਂ ਤੇ ਉਹਨੂੰ ਠੰਡ ਕਿੱਥੋਂ ਲੱਗਣੀ ਉਹਨੂੰ ਤਾਂ ਮੈਨੂੰ ਲੱਗਦਾ।
ਨਹੀਂ, ਇਹ ਛੱਤੀ ਚ ਲੇਟਣ ਡਿਆ ਦੁਪਹਿਰੇ ਸਵੇਰੇ ਸਵੇਰੇ। ਉਹ ਆਂਦੇ ਕੁੜੀਆ ਕਿਹੜੀ ਨਸਲ ਹੈ ਫੌਜੀ ਵਾਲਾ, ਉਹ ਆਖ ਹੱਡੀਆਂ ਹੁੱਡੀਆਂ ਸਿੱਧੀਆਂ ਕਰ ਲਿਆ ਆਪ।
ਪਜਾਉਂਦਾ।
ਹੱਡੀਆਂ ਸਿੱਧੀਆਂ ਕਰਦਾ, ਢਿੱਡ ਜੇ ਇਕੱਠੇ ਹੋਏ।
ਹਾਂ, ਇਹ ਨਹੀਂ, ਇਹਦੇ ਚਾਹੇ ਲੱਕ 'ਚ ਖਾਰਸ਼ ਹੁੰਦੀ ਨਹੀਂ।
ਇਹ ਨਮਾਉਣ ਵਾਲਾ ਜੇ ਕਹਿੰਦੇ ਆਪਾਂ ਇਹਨੂੰ ਇੱਕ
ਹਾਂ,
ਥੋੜੀ ਜਿਹੀ ਨਾ ਮੂੰਗਫਲੀ ਲੈ ਲਈਏ ਯਾਰ, ਮੈਨੂੰ ਭੁੱਖ ਬੜੀ ਲੱਗੀ।
ਨਾ।
ਲੈ ਲੈ
ਇੱਥੋਂ ਵੇਖੀ ਕਿਤੇ ਵਿਪਨ, ਇੱਥੇ ਗਰਮ ਮਿਲਦੀ ਨਾ, ਉੱਥੋਂ ਲੈ
ਮੌਂਗਲੀ ਹੋਵੇ ਇੱਥੇ ਨਾਲ ਹੀ ਅਗਲੇ ਬੰਨੇ ਲਾ।
ਆਓ ਅਗਲੇ ਬੰਨੇ ਹੈਗੇ।
ਲਈਏ। ਤੇ ਰੋਕੀ ਇੱਥੇ ਮਾੜਾ ਜਿਹਾ।
ਆ ਇੱਥੇ ਲਾ।
ਨਹੀਂ, ਆਓ ਉੱਥੇ ਗਾਰਡ ਬੰਨੇ।
ਤੇ ਟਾਈਮ ਨਿਕਲ ਗਿਆ ਖਾਣ ਦਾ।
ਇੰਨੀ ਦੂਰ।
ਭਾਬੀ ਕਰ ਲਾ ਕੋਈ ਹੀਲਾ ਸਵੀਲਾ ਇੱਧਰ।
ਇਹ ਚੱਲ ਰਹੀਆਂ ਸਾਡੀ ਫੈਮਿਲੀ ਦੀਆਂ
ਆਹ ਗਿੱਲੀਆਂ ਜੀਆਂ ਤੇ ਨੀ ਲੱਗਣਾ।
ਮੌਜਾਂ, ਪਰ ਉਹਦੇ 'ਚ ਇਹ ਆ ਵੀ
ਗਿੱਲੀਆਂ ਹੀ ਹੈਗੇ।
ਨਿੰਮ ਜੀ ਦੀਆਂ ਵਾ ਜਿਹੜੀਆਂ ਨਾ।
ਬਾਲਣ ਗਿੱਲਾ ਤੇ ਗੈਸ ਦੀ ਜਗ੍ਹਾ ਚੁੱਲ੍ਹੇ ਬਾਲੇ ਸੀ। ਅੱਗੇ ਆਏ ਗੈਸਟ ਤੇ ਗੈਸਟ ਡਏ ਆ। ਨਾ ਇਹ ਬ੍ਰੇਕਫਾਸਟ ਆ ਨਾ ਇਹ ਲੰਚ ਆ। ਓਏ ਭਲਵਾਨ ਕਿੱਦਾਂ?
ਕੀ?
ਉਹ ਐਡੀ ਡਾਂਗ ਕੋਲ ਕਾਹਦੇ ਹੱਥ ਰੱਖੀ? ਦੱਸਦਾ ਨਹੀਂ।
ਹੂੰ।
ਪੂੜੀਆਂ ਕੁੱਟ ਕੇ ਖਾਣ ਡਿਆ ਹੈਂ?
ਹੂੰ। ਹਾਂਜੀ।
ਸਵਾਦ ਆ ਕੰਮ
ਹੂੰ, ਬਹੁਤ ਆ।
ਹੈਂ?
ਬਹੁਤ ਆ।
ਝੂਠ ਨਹੀਂ ਮਾਰਨਾ। ਹੂੰ, ਕਿੰਨੀਆਂ ਖਾਧੀਆਂ ਪੂੜੀਆਂ?
ਆ ਮੇਰੀ ਦੂਜੀ ਆ।
ਸਿਰਫ?
ਹੂੰ।
ਅੱਛਾ ਚਲੋ, ਹੋਰ ਬੇਟਾ ਵਧੀਆ ਲੱਗ ਰਿਹਾ? ਅੱਛਾ ਚਲੋ ਚਲੋ, ਤੈਨੂੰ ਤਾਂ ਕਹਿਣਾ ਚਾਹੀਦਾ ਇਹ 20 ਦੇ ਉੱਤੇ ਦੂਜੀ ਆ ਮੇਰੀ। ਉਹ ਭਾਜੀ ਕਿੱਦਾਂ?
ਹਾਂਜੀ, ਵਧੀਆ ਵਧੀਆ।
ਸਮਾਰਟ ਬੁਆਏ ਬਣੇ ਤੁਸੀਂ। ਇਹ ਕੀ ਲੈ ਰਹੇ? ਸੂਪ ਲੈ ਰਹੇ ਜੀ ਜਾਂ ਕੀ?
ਮਟਰ ਪਨੀਰ।
ਅੱਛਾ ਮਟਰ ਪਨੀਰ ਜੀ ਤੇ ਕਰਦਾ ਉਹ ਪਹਿਲਾਂ ਵਾਂਗੂ ਪੂੜੀਆਂ ਪਾੜੀਆਂ ਖਾਣ ਨੂੰ।
ਕਰਦਾ ਪਰ ਹੁਣ ਔਖੇ ਹੋਈਦਾ।
ਮਜਬੂਰੀ ਹੋ ਗਈ। ਚਲੋ ਕੋਈ ਨਹੀਂ।
ਬਣਾਉਣੇ ਆ ਬੱਕਰੇ ਦਾ ਸੂਪ ਸ਼ਾਮ ਨੂੰ।
ਆਹ ਤੇ ਬੱਕਰੇ ਦਾ ਸੂਪ ਤਾਂ ਹੁਣ ਬਣੂਗਾ ਨਾ, ਜਦੋਂ ਬਣਦਾ ਟਾਈਮ ਨਹੀਂ। ਉਹ ਅਮਰਜੀਤ ਇੱਧਰ ਆ। ਹਾਂ,
ਹੋਈ ਜੀ ਫਿਰ ਇੱਥੇ ਰੱਖ।
ਇਹਨੂੰ ਲੱਗੀ ਭੁੱਖ ਭੱਖ ਨਹੀਂ ਅਜੇ ਹੈਂ?
ਹਾਂ,
ਕਿਆ ਬਾਤ ਹੈ, ਫੋਟੋ ਨਹੀਂ ਲਾਉਣ ਡਈ, ਮੂਵੀ ਬਣ ਰਹੀ ਹੈ।
ਚਲੋ ਦੋ ਬਣਾਈ ਜਾਓ ਮੁੜ ਕੇ।
ਉਹ ਸਮਝਿਆ ਫੋਟੋ ਲੈਣ ਲਈ ਆ। ਹੈਂ?
ਵਧੀਆ।
ਚੱਲ ਚੱਲ, ਖਾ ਲਈਆਂ ਪੂੜੀਆਂ ਪਾੜੀਆਂ ਖਾ ਲਈਆਂ ਕਿ ਨਹੀਂ ਅਜੇ?
ਖਾ ਲਈ ਆ। ਖਾਣੇ ਮੈਂ ਕਿਹਾ ਪਰੌਣੇ ਖਾ ਲੈਣ, ਮੁੜ ਕੇ ਬੁਰੇ ਜਿਹੇ ਲੱਗੀ ਆ।
ਅੱਛਾ ਅੱਛਾ, ਨਹੀਂ ਬੁਰੇ ਕਾਹਦੇ ਲੱਗਣਾ, ਪੇਟ ਨਾਲ ਕਾਹਦੀ ਦੁਸ਼ਮਣੀ
ਨਹੀਂ, ਉਹ ਖੜੀਏ ਨਹੀਂ।
ਹੈਂ?
ਬੈਠੇ ਉੱਥੇ ਅੱਗ ਸੇਕਣ ਡਏ ਰਵੀ ਵਾਲੇ।
ਮੈਨੂੰ ਪਤਾ ਲੱਗਾ ਵੀ ਤੂੰ ਆਪ ਪਾਰਟੀ ਨਾਲ ਲੱਗਿਆ ਹੈਂ।
ਨਹੀਂ ਨਹੀਂ,
ਲੈ ਮੈਨੂੰ ਆਂਦੇ ਪੱਗ ਦਿੱਤੀ ਸਪੈਸ਼ਲ ਉਹਨਾਂ ਵੀ ਆ ਲੈ ਬੰਨ।
ਹਾਂ ਪਾ ਨਹੀਂ ਪੜ ਕੇ ਇਹੋ ਜਿਹੀ ਬਣ ਲਾਂਗੇ ਕਾਲੀ।
ਤੂੰ ਤੇ ਕੰਮ ਤੋਂ ਡਰਦਾ ਸਰੋਂ ਦੇ ਫੇਕ ਫੁੱਲਾਂ 'ਚ ਲੁਕ ਜਾਂਦੇ, ਸਾਨੂੰ ਤੇ ਲੱਭਣਾ ਹੀ ਨਹੀਂ ਸ਼ਟਾਲੇ 'ਚੋਂ ਤੂੰ।
ਨਹੀਂ ਨਹੀਂ, ਨਾ ਬੜਾ ਕਿਉਂ ਨਹੀਂ ਖਾ
ਕਿਉਂ ਵਿਪਣ, ਇਹ ਲੱਭ ਜੂ ਸ਼ਟਾਲੇ 'ਚੋਂ
ਜਾ ਲਿਆ ਰੋਟੀਆਂ ਉਹਨੂੰ ਪਾਈਏ ਕੁੱਤਿਆਂ ਨੂੰ। ਹਾਂ, ਸਰੋਂ ਚ ਚਿੱਟਾ ਸਰੋਂ ਵੱਢਣ ਦਾ।
ਇਹਦੇ ਜਿਹੜੇ ਅੱਜ ਤੇ ਸਰੋਂ ਦਾ ਫੁੱਲ ਬਣਿਆ ਏ।
ਇਹ ਆ ਸਾਡੇ ਘਰਾਂ ਦਾ ਪਿੱਛੇ ਦ੍ਰਿਸ਼। ਉਹਦਾ ਗੈਸਟ ਗੁਸਟ ਆਹ ਜਿਹੜਾ ਘੜੋਕਾ ਖਿਲਾਰਿਆ, ਇਹਨੂੰ ਪਾਸੇ ਖਿਲਾਰ ਦੇਣਾ ਸੀ ਕਿਤੇ।
ਵਿੱਚ ਆ ਗਿਆ, ਵਿੱਚ ਆ ਗਿਆ।
ਹੈਂ, ਇਹਨੇ ਘੜੋਕਾ ਵਿੱਚ ਖਿਲਾਰਤਾ ਵਰਜੀਤ।
ਓਏ ਆ ਹੀ ਗਿਆ ਕੇ, ਆ ਗਿਆ ਵਿੱਚ ਹੀ।
ਹੈਂ, ਦੱਸਦਾ ਨਹੀਂ, ਚਲਾ ਲੈਣਾ ਤੂੰ ਇਹਨੂੰ ਪਾਸੇ ਕਰਦੇ।
ਨਾ
ਕਿਉਂ ਲਾ ਕੇ ਪੈਗ ਪੁਗ ਬਹਿ ਜਾ, ਵੇਖੀ ਜਾਊ ਜੋ ਕਿ ਨਹੀਂ।
ਪ੍ਰਾਹੁਣੇ ਬੈਠੇ, ਕੋਈ ਨਹੀਂ ਆਪਾਂ ਨੂੰ। ਚੱਲ ਦਰਸ਼ਨ ਕਰਕੇ ਖੁਸ਼ ਹੋਈ ਜਾਵੇ ਸਾਹਿਬ ਦੇ।
ਅੱਛਾ ਅੱਛਾ, ਹੋਰ ਹੈਂ?
ਲਾਭ ਆ ਰਿਹਾ ਮਾਰਚ ਚ ਫਿਰ, ਲਾਭ ਆਪਣਾ ਵੱਡਾ ਮੁੰਡਾ ਮਾਰਚ ਚ ਆ ਰਿਹਾ ਹੋਲੀਆਂ ਚ।
ਅੱਛਾ ਅੱਛਾ, ਚਲੋ ਚਲੋ ਵਧੀਆ ਗੱਲ ਆ।
ਉਹਨਾਂ ਨਾਲੇ ਸੇਵਾ ਕਰੂ ਹੋਲੀਆਂ ਚ।
ਚਲੋ ਚਲੋ ਵਧੀਆ, ਚੱਲ ਚੱਲ ਖਾ ਪੀ ਲੈ ਤੂੰ ਵੀ ਕੁਝ।
3.5 ਸਾਲੀ ਆਉਣਾ। ਖਾਂਦੇ ਮੈਂ ਕਿਹਾ ਰੋਟੀ ਖਾ ਲੈ, ਖਾਂਦੇ ਪ੍ਰਾਹੁਣੇ ਖਾ ਲੈਣੇ ਰੋਟੀ।
ਹੈਂ, ਅੱਛਾ ਚਲੋ ਪ੍ਰਾਹੁਣਿਆਂ ਦੇ ਖਾ ਹੀ ਲੈਣੀ, ਤੂੰ ਵੀ ਖਾ ਲਾ। ਅੱਜ ਗੈਸਟ ਆਏ ਹੋਣ ਕਰਕੇ ਖਾਣਾ ਤਾਂ ਥੋੜ੍ਹਾ ਜਿਹਾ ਲੇਟ ਮਿਲਿਆ, ਪਰ ਖਾਣਾ ਮਿਲਿਆ ਵਧੀਆ। ਪੂੜੀਆਂ ਪਾੜੀਆਂ ਤੇ ਨਾਲ ਆ ਵੇਖ ਸਕਦੇ ਤੁਸੀਂ ਚਟਣੀ ਆਹ ਪੁਦੀਨੇ ਦੀ ਚਟਣੀ ਆ, ਆਹ ਗੰਢੇ ਦੀ ਆ, ਨਾਲ ਕੜਾਹ ਕੜੂ ਵੀ ਬਣਿਆ ਤੇ ਪੂੜੀਆਂ ਪਾੜੀਆਂ ਸਾਡੀਆਂ। ਹੁਣ ਮੈਂ ਖਾਣ ਤੋਂ ਪਹਿਲਾਂ ਕਰੀ ਵਿਖਾ ਦਿੱਤਾ ਜਾਵੇ। ਹੁਣ ਆਹ ਵੇਖੋ ਬਾਈਟ ਮੈਂ ਇੱਕਦਮ, ਆਹਾ, ਬਹੁਤ ਹੀ ਵਧੀਆ ਪਤਾ ਚੱਲ ਰਿਹਾ ਆਪਣੀ ਚਮਕੇ ਦਾ ਕੰਮ। ਉਹ ਸਬਜ਼ੀ ਵੀ ਹੱਡਾਂ ਨੂੰ ਚੀਰੀ ਜਾਂਦੀ। ਇਹ ਵੀ ਵੇਖ ਸਕਦੇ। ਟਾਇਰ ਇੱਧਰ ਆਇਆ, ਮਾਰੂੰਗਾ ਤੈਨੂੰ। ਇਹ ਆ ਸਾਡੇ ਪਰਿਵਾਰ ਦੇ ਮੈਂਬਰ, ਪੂੜੀਆਂ ਦਾ ਮਜ਼ਾ ਲੈਂਦੇ ਹੋਏ। ਕਈਆਂ ਦਾ ਸਾਹ ਨਿਕਲਣ ਡਿਆ, ਕਈਆਂ ਦਾ ਨਹੀਂ ਨਿਕਲਣ ਡਿਆ। ਕਿਉਂ ਬੇ?
ਹਾਂਜੀ ਹਾਂਜੀ, ਠੀਕ ਹੈ ਜੀ, ਜੋ ਠੀਕ ਹੈ ਜੀ ਸਾਹਿਬ।
ਹੈਂ, ਤੂੰ ਤੇ ਖਾਧੀਆਂ ਨਹੀਂ ਇਹਦੇ?
ਹਾਂ,
ਖਾਧੀਆਂ?
ਖਾ ਲਈਆਂ, ਖਾ ਲਈਆਂ।
ਮੈਨੂੰ ਤਾਂ ਪਤਾ ਲੱਗਾ ਆਂਦੇ ਅੰਬਾਂ ਦਾ ਮੇਰੀ ਸਿਹਤ ਨਹੀਂ ਠੀਕ ਹੈਂ। ਉਹ ਚੂਰਨ ਦਾ ਡੱਬਾ ਵੀ ਲਿਆਂਦਾ ਖਾਣਾ ਤੇ ਖੁਸ਼ ਹੋ ਗਿਆ। ਪਿੰਦਰ, ਆ ਭਾਉ ਨੂੰ ਚੂਰਨ ਦੇ ਦਿਓ ਥੋੜਾ ਜਿਹਾ।
ਹਾਂਜੀ।
ਕੋਈ ਨਹੀਂ, ਕੋਈ ਖਾ ਲਾਂਗੇ ਖਾ।
ਇਹ ਟਾਈਗਰ ਹੀ ਸਾਡਾ ਮੁਤਬਰ ਬਣਿਆ ਵੀ ਉਹ ਖਾਣ ਦੇਣਾ ਕਿ ਨਹੀਂ ਦੇਣਾ ਹੈ। ਬਾ ਇਸ ਤਰ੍ਹਾਂ ਹੀ ਆ ਪਰਿਵਾਰ ਦੇ ਮੈਂਬਰ, ਠੰਡ ਨੇ ਭਜੋੜੇ ਪਏ। ਸੌਰਵ,
ਹਾਂਜੀ।
ਕੁਝ ਕਹਿਣਾ ਚਾਹੁੰਦਾ ਅੱਜ?
ਕਹਿਣਾ ਚਾਹੁੰਦਾ ਹੋਵੇ, ਸਾਡੇ ਮਾਮੇ ਨੇ ਪੱਗ ਬੰਨੀ ਅੱਜ ਯੈਲੋ ਰੰਗ ਦੀ। ਮਾਮਾ ਜੀ ਗੱਲ ਕਰੋ ਮਾੜਾ ਜਿਹਾ।
ਬੱਬੂ।
ਇਹ ਸਾਡੇ ਮਾਮਾ ਜੀ ਨੇ।
ਦੋਸਤੋ, ਜਦੋਂ ਵੀ ਕੋਈ ਫੰਕਸ਼ਨ ਹੁੰਦਾ ਤੇ ਡਿਊਟੀ ਲਾ ਦਿੰਦੇ ਆ ਮੇਰੀ। ਤੂੰ ਅਸੀਂ ਮਾਰਦੇ ਗੱਪਾਂ ਛੱਪਾਂ ਸਾਰਾ ਟੱਬਰ। ਤੇਰੀ ਭਲਵਾਨਸੀ ਦਾ ਫਾਇਦਾ ਇਹੋ ਹੀ ਆ ਵੀ ਤੂੰ ਤੜਕਾ ਬਣਾ, ਮੀਟ ਬਣਾ ਕੇ ਖਵਾ ਸਾਰਿਆਂ ਨੂੰ, ਹੈਂ। ਔਰ ਤੁਸੀਂ ਵੇਖ ਸਕਦੇ ਜੇ ਮੇਰਾ ਸਮਾਨ ਜਿਹੜਾ ਮੈਂ ਚੁੱਲ੍ਹੇ ਤੇ ਚੜਾਇਆ, ਉਹ ਥੱਲੇ ਅੱਗ ਆ ਬੜੀ ਪਿਆਰੀ। ਤੇ ਚੱਲੀ ਕਿੱਧਰ ਆ ਮੈਨੂੰ ਇੱਥੇ ਫਸਾ ਕੇ?
ਆਹੋ।
ਹੈਂ, ਇੱਧਰ ਆਓ ਭਾਈ। ਇੱਕ ਤਾਂ ਨਮਕ ਦੇ ਜਾ ਪਿੰਦਰ ਇੱਥੇ, ਤੇ ਇੱਕ ਹਲਦੀ, ਤੇ ਦੂਜੇ
ਹਾਂਜੀ। ਨਮਕ ਹਲਦੀ ਆ ਪ੍ਰੀਤ ਲੈ ਕੇ ਆਉਣ ਲਈ।
ਹੈਂ
ਨੇ ਮੀਟ ਬਣਾਇਆ ਸੀ ਜਿੱਦਣ ਰਾਤ ਖਾ ਕੇ ਅੱਛ ਅੱਛ ਕਰਨ ਡਏ, ਜਿਹੜਾ ਸ਼ੇਰ ਦੇ ਕੇ ਆਇਆ ਸੀ।
ਕਿੰਨੇ ਬੜਾ ਸਵਾਦ ਬਣਾਇਆ।
ਪਿੰਦਰ ਨੇ ਬਣਾਇਆ।
ਉਹ ਦੁਨੀਆ ਸਾਰੀ
ਆਂਦੇ ਬਹੁਤ ਸਵਾਦ ਬਣੇ।
ਨਾ
ਮੈਂ ਤੇ ਖਾਂਦੀ ਨਹੀਂ ਜਦੋਂ
ਅੱਛ ਅੱਛ ਕਰ ਉੱਠੀ।
ਨਹੀਂ, ਬੜਾ ਸਵਾਦ ਹੀ
ਮੈਂ ਐਂ ਲੱਗੀ ਹਾਂ।
ਬਹੁਤ ਜ਼ਿਆਦਾ ਵੀ ਉਹਦੇ ਨਾ ਵੀ ਭੁੱਲ ਗਏ।
ਮੀਟ ਵਾਕਿਆ ਹੀ। ਪਤਾ ਨਹੀਂ ਤੁੱਕੇ ਨਾਲ ਬਣ ਗਿਆ ਤਾਂ ਤੁੱਕੀ
ਹਾਂ, ਨਹੀਂ
ਵੇਲਾ
ਤੁੱਕੇ ਤੁੱਕਾ ਹੀ ਲੱਗਾ।
ਨਹੀਂ, ਆ ਜਿੱਦਾਂ ਤੁਹਾਨੂੰ ਦੱਸਣ ਦਾ ਏਦਾਂ ਹੀ
ਵੇਲਾ ਵੇਲਾ,
ਤੁੱਕਾ ਵਾਊ।
ਏਦਾਂ ਹੀ ਬਣਾਇਆ
ਉਹਨੂੰ ਭੁੰਨ ਭੁੰਨ ਕੇ ਫਾਰਮੂਲਾ ਲਾਇਆ ਹੈ।
ਨਾਲੇ ਵੇਲੇ ਤੇ ਇਹਨੂੰ ਸਵਾਦ ਕਰਕੇ ਤੁਹਾਡਾ ਤੇ ਤੁੱਕੇ ਨੇ ਲੱਗਦਾ ਬਣ ਗਿਆ।
ਉਦੋਂ ਦਾ ਹੀ ਆ ਫਾਰਮੂਲਾ ਹੀ ਲਿਆ ਵਾ ਜਿਹੜਾ ਅੱਜ ਵੀ ਛੋਇਆ ਵਾ।
ਹਾਂ, ਵੀ ਭੁੰਨ ਵਿੱਚੇ ਹੀ ਭੁੱਜ ਜੇ ਮਸਾਲੇ ਦੇ।
ਹਾਂ, ਆਹ ਤੇ ਲੱਭਣੇ ਨਹੀਂ ਸਮਾਨ ਜਿਹਾ ਵਿੱਚ ਰਿਜ ਰਿਜ ਕੇ।
ਆਹ ਲੱਭਦਾ ਕਿਤੇ
ਬੱਕਰੇ ਵਾਲੇ ਚ ਨਹੀਂ ਲੱਭਦਾ, ਦੂਜੇ ਚ ਨਹੀਂ ਸੁੱਟਦਾ।
ਕਿਸੇ ਜਿਹੇ ਵੀ ਨਹੀਂ ਲੱਭਦਾ ਇਹ ਮਾੜਾ ਜਿਹਾ ਇਹਨੂੰ। ਅਮਰਜੀਤ, ਉਹ ਕੁਰਸੀ ਫੜ, ਇੱਥੇ ਬਈਏ ਯਾਰ, ਅੱਗ ਸੇਕੀਏ।
ਹਾਂ। ਲਓ ਜੀ, ਲਓ ਸਾਹਿਬ।
ਓਏ।
ਪੈਸੇ ਦੇ ਓਏ।
ਮਹਿਮਾਨ ਆਏ ਆ ਸਾਡੇ ਅੱਜ, ਅੱਜ ਨਹੀਂ ਆਏ, ਵਾਹਵਾ ਦਿਨਾਂ ਦੇ ਆਏ ਆ।
ਗ੍ਰੀਸ ਤੋਂ ਆਏ ਆ, ਨਿਊਜ਼ੀਲੈਂਡ ਤੋਂ ਆਏ ਆ, ਕੋਈ ਇੱਕ ਦੋ ਪ੍ਰਾਹੁਣੇ ਆਸਟ੍ਰੇਲੀਆ ਤੋਂ ਆ, ਕੋਈ ਲੋਕਲ ਵੀ ਨੇ। ਔਰ ਅੱਜ ਜਿਹੜੇ ਆ ਗ੍ਰੀਸ ਵਾਲੇ ਆ, ਉਹ ਮੇਰੇ ਛੋਟੇ ਬ੍ਰਦਰ ਦੇ ਸਾਲਾ ਸਾਹਿਬ ਨੇ, ਸਾਲੇ ਹਾਰ ਨੇ, ਉਹਨਾਂ ਦੇ ਬੱਚੇ ਆ। ਉਹਨਾਂ 'ਚ ਵਾਪਸ ਜਾਣਾ, ਉਹਨਾਂ ਦੀ ਰਾਤ ਦੀ ਫਲਾਈਟ ਆ ਅੰਮ੍ਰਿਤਸਰ ਤੋਂ। ਤੇ ਇਸ ਕਰਕੇ ਅੱਜ ਰੋਟੀ ਸਾਰਿਆਂ ਦੀ ਇਕੱਠੀ ਆ। ਉਹ ਠੰਡ ਕਰਕੇ ਕੋਈ ਅੰਦਰੋਂ ਨਹੀਂ ਨਿਕਲਣ ਡਿਆ। ਤੇ ਮੈਨੂੰ ਆ ਬਿਸਤਰੇ 'ਚੋਂ ਉਠਾ ਕੇ ਚੁੱਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਆ ਵੀ ਤੁਸੀਂ ਬਣਾ ਦਿਓ ਮੀਟ। ਮੈਂ ਕਿਹਾ ਚੱਲ ਮੈਂ ਬਣਾ ਦਿੰਦਾ। ਤੇ ਆਹ ਦੇਖੋ ਤੁਸੀਂ, ਇਹ ਹੁਣ ਚੱਲਣ ਡਿਆ ਕੰਮ। ਇਹ ਹੁਣ ਜਿੰਨਾ ਚਿਰ ਬਣ ਨਹੀਂ ਜਾਂਦਾ, ਉਨਾ ਚਿਰ ਮੇਰਾ ਖਹਿੜਾ ਨਹੀਂ ਛੁੱਟਣਾ।
ਬੱਕਰੇ ਦਾ ਮੀਟ।
ਤੇ ਦੇਸੀ ਬੱਕਰਾ ਤੇ ਅਸੀਂ ਲਿਆਏ ਆ ਤੇ ਇਹਨੂੰ ਚਾੜ੍ਹਤਾ ਪਟੇ ਤੇ, ਬਣਦਾ ਰਹੂਗਾ ਸਿੱਧੇ ਸਿੱਧੇ। ਘੰਟਾ ਡੇਢ ਘੰਟਾ ਤੇ ਇਹਨੂੰ ਲੱਗ ਜਾਣਾ। ਤੇ ਕਿਉਂਕਿ ਇਹ ਗਲਦਾ ਵੀ ਥੋੜ੍ਹਾ ਜਿਹਾ ਔਖਾ ਹੁੰਦਾ ਕਿਸੇ ਵੇਲੇ। ਕਹਿ ਤਾਂ ਦਿੰਦੇ ਆ ਝਟਕਈ ਤੇ ਸਹੀ ਕਹਿ ਦਿੰਦੇ ਵੀ ਇਹ ਕੂਲਾ ਕੂਲਾ, ਪਰ ਕਈ ਵਾਰੀ ਪੱਕੇ ਭਾਰੂ ਵੀ ਹੁੰਦੇ ਉਹਨਾਂ ਕੋਲ।
ਲੈ ਤਾਂ ਨਹੀਂ
ਔਰ ਇਹ ਆ ਮੇਰਾ ਭਤੀਜਾ,
ਧਨੀਆ ਲੈ ਕੇ ਆਇਆ।
ਇਹ ਮੇਰੀ ਨਾਲ ਹੈਲਪ ਕਰ ਰਿਹਾ। ਔਰ ਇਹਦੀ ਹੈਲਪ ਨਾਲੋਂ ਤਾਂ ਮੈਂ ਨਾ ਵੀ ਲਵਾਂ ਤੇ ਤਾਂ ਵੀ ਸਰ ਜਾਂਦਾ।
ਓਏ ਉਹਨੂੰ ਆ ਮੈਨੂੰ ਫੜਾ,
ਤੇ ਜਿੰਨਾ ਸਾਰਾ ਧਨੀਆ ਮੇਰੇ ਸਿਰ 'ਤੇ ਝਾੜਦੇ ਮਾਮਾ।
ਉਹਦੇ ਫੜਾ, ਮੈਂ ਧੋ ਕੇ ਕੱਟਾਂ।
ਤੇ
ਟਾਂਕੇ ਲੱਗੇ।
ਇਹ ਹੁਣ ਚਲੋ ਬਾਕੀ ਹੁਣ ਜਦੋਂ ਖਾਣਾ ਖਾਵਾਂਗੇ ਉਦੋਂ ਹੀ ਮਿਲਦੇ ਹਾਂ, ਉਦੋਂ ਫਿਰ ਗੱਲਬਾਤ ਸਾਰੇ, ਕਿਉਂਕਿ ਬੱਚੇ ਸੰਗਦੇ ਸੁੰਗਦੇ, ਮੈਂ ਤਾਂ ਚਾਹੁੰਦਾ ਸੀ ਹਾਸੇ ਮਜ਼ਾਕ ਵਾਲੀਆਂ ਗੱਲਾਂ ਕਰਨ, ਪਰ ਤੂੰ ਤੇ ਸੰਗਦਾ, ਤੂੰ ਤੇ ਲੁੱਚਿਆਂ ਦਾ ਸ਼ਹਿਨਸ਼ਾਹ।
ਨਹੀਂ ਨਹੀਂ, ਮੈਂ ਕਦੋਂ ਸੰਗਦਾ। ਆ ਗੱਡੀ ਵਾਲੀ।
ਲਓ ਦੋਸਤੋ, ਹੁਣ ਕਰਦੇ ਆ ਵੀਡੀਓ the, vlog the and.
ਹੁਣ ਉਹ ਗੱਲ ਨਹੀਂ ਬਣਦੀ।
ਇਹ ਸਾਰੀ ਫੈਮਿਲੀ ਬੈਠੀ ਹੈ, ਜੇ ਰੋਟੀ ਥੋੜ੍ਹੀ ਜਿਹੀ ਲੇਟ ਹੋ ਜਾਣੀ ਤੇ ਜਿਨ੍ਹਾਂ ਨੇ ਜਾਣਾ ਰਾਤ ਨੂੰ ਏਅਰਪੋਰਟ ਤੇ, ਉਹਨਾਂ ਨੇ ਥੋੜ੍ਹਾ ਜਿਹਾ ਲੇਟ ਜਾਣਾ। ਤੇ ਮਾਸੀ ਸਤਿ ਸ੍ਰੀ ਅਕਾਲ। ਮੈਂ ਇੱਕ ਵਾਰੀ ਸਾਰੇ ਕੈਦ ਕਰ ਹੀ ਲਵਾਂ। ਲਓ ਬੇਟਾ, ਅੱਗੇ ਕੈਮਰਾ ਔਨ ਕਰਨ ਵਾਲਾ ਰਹਿ ਗਿਆ। ਹੁਣ ਜਲਦੀ ਆਵੀਂ ਹੈਂ। ਚੰਗਾ ਬੇਟਾ, ਤੁਸੀਂ ਵੀ ਮਾਰਿਓ ਜਲਦੀ। ਐਤਕੀ ਕਿੰਨੇ ਚਿਰ ਬਾਅਦ ਆਏ ਹੋ? ਲੇਟ ਹੀ ਆਏ ਮੇਰਾ ਖਿਆਲ।
ਹਾਂਜੀ, 2 ਸਾਲ ਬਾਅਦ।
ਭਾਜੀ ਕਿੱਥੇ, ਬਾਥਰੂਮ 'ਚ ਨੇ?
ਇਹ ਹਾਂਜੀ, ਉਧਰ ਰੂਮ 'ਚ ਬੈਠੇ ਨੇ।
ਅੱਛਾ ਅੱਛਾ ਅੱਛਾ, ਚਲੋ ਚਲੋ।
ਠੰਡ ਆ ਤੇ ਬੈਠੀ ਆ ਬਿਸਤਰੇ 'ਚ, ਮੈਂ ਤਾਂ ਕਰਕੇ ਮੈਂ ਕਿਹਾ।
ਇਹ ਸਾਰੇ ਸਾਡੇ ਗੈਸਟ, ਰੌਣਕ ਲੱਗੀ ਆ। ਹੁਣ ਥੋੜੀ ਦੇਰ ਨੂੰ ਹੋਣਾ ਖਾਣਾ ਚਾਲੂ। ਤੇ
ਰਹਿ ਤਾਂ ਮੈਂ ਤੁਹਾਨੂੰ ਲੱਕੜ ਦਾ।
ਅੱਗ ਉੱਗ ਸੇਕ ਰਹੇ
ਤੁਹਾਡੇ ਏਰੀਏ 'ਚ ਨਾ ਜੀ ਮੈਂ ਤਾਂ ਹੈਰਾਨ ਆ, ਮੈਨੂੰ ਤਾਂ ਐਂ ਸੀ ਇਹ ਬੈਲਟ ਮਹਿੰਗੀ ਹੋਊਗੀ, ਇੱਧਰ ਪ੍ਰਾਪਰਟੀ ਸਸਤੀ ਆ ਬਠਿੰਡੇ ਨਾਲ।
ਸਾਰੇ। ਇਹਦੇ ਨਾਲ ਹੀ ਮੈਂ ਅੱਜ ਦਾ ਵਲੌਗ ਇੱਥੇ ਹੀ ਬੰਦ ਕਰਦਾ। ਔਰ ਤੁਸੀਂ ਵੇਖ ਰਹੇ ਜੇ ਵੀ ਰੌਣਕ ਤੇ ਬੜੀ ਆ। ਅਜੇ ਹੁਣ ਖਾਣਾ ਚੱਲਣਾ, ਖਾਣੇ ਤੋਂ ਬਾਅਦ ਫਿਰ ਜਿੰਨਾ ਜਾਣਾ ਉਹਨਾਂ ਨੂੰ ਏਅਰਪੋਰਟ ਲਈ ਤੋਰਨਾ। ਇਹੋ ਜਿਹੀ ਧੁੰਦ 'ਚ ਜਾਣਾ ਵੀ ਕਿਹੜਾ ਸੌਖਾ। ਤੇ ਹੁਣ ਗੱਡੀ ਆ ਵੇਖੋ ਬਾਹਰ ਤਿਆਰ ਖੜੀ ਆ, ਜਿਨ੍ਹਾਂ ਨੂੰ ਏਅਰਪੋਰਟ ਤੇ ਭੇਜਣਾ। ਔਰ ਮੇਰੀ ਇੰਨੀ ਕੁ ਸਾਂਝ ਮੈਂ ਤੁਹਾਡੇ ਨਾਲ ਪਾ ਸਕਿਆ। ਮੇਰੇ ਵਲੌਗ ਨੂੰ, ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਦਾ ਰਿਹਾ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਛੋਟੀਆਂ ਛੋਟੀਆਂ ਸਾਂਝਾਂ ਪਾਉਂਦਾ ਰਹਾਂ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ।